ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁਰਜ ਹਰੀਕਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਕੋਟਕਪੂਰੇ ਦੇ ਵੀ ਰਹਿ ਜਾਂਦਾ ਹੈ। ਬਰਗਾੜੀ ਇੱਥੋਂ ਮਸਾਂ 2 ਕਿਲੋਮੀਟਰ ਹੈ, ਕਿਉਂਕਿ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬੁਰਜ ਹਰੀਕੇ ਤੋਂ ਬਰਗਾੜੀ ਵਾਲੀ ਸੜਕ ਦੇ ਉੱਤੇ ਘਰ ਆਉਂਦੇ ਆ ਤੇ ਇੱਥੇ ਵੀਰ ਵਪਾਰ ਦਾ ਕੰਮ ਕਰਦਾ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ 4 ਗਾਵਾਂ ਦਿਖਾਉਣੀਆਂ। ਇਹਨਾਂ ਦੇ ਵਿੱਚੋਂ ਪਰਲੇ ਪਾਸੇ ਥੋੜੀ ਕੱਚੀ ਗਾਂ ਵੱਡੇ ਕੱਦ ਕਾਠ ਦੀ, ਉਹਦੇ ਨਾਲ ਇੱਕ ਵਹਿੜ ਜਿਹੜੀ ਗਾਂ ਇਹ ਤਾਜੀ ਸੂਈ ਵੀ ਹੈ, ਇੱਕ ਗਾਂ ਤੋਕੜ ਗੱਭਣ ਤੇ ਇੱਕ ਹੋਰ ਗਾਂ ਜਿਹੜੀ ਬਿਲਕੁਲ ਤਾਜੀ ਸੂਈ ਤੇ ਗਰਮੀ ਦੀ ਰੁੱਤ ਵਾਸਤੇ ਚੰਗੀ ਰਹਿਣ ਵਾਲੀ ਹੈ। ਸੋ ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਇਸੇ ਪਾਸੇ ਤੋਂ। ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜਰੂਰ ਆ ਕੇ ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਜਸ਼ਨਦੀਪ, ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ। ਬਰਗਾੜੀ ਦੇ ਬਿਲਕੁਲ ਨੇੜੇ ਰਹਿ ਜਾਂਦਾ।
ਠੀਕ ਹੈ।
1 ਕਿਲੋਮੀਟਰ ਵਾੜੀ ਬਰਗਾੜੀ ਤੇ ਰੋਡ ਹਾਈਵੇ ਆਪਣੇ ਕੋਲ ਦੀ ਲੰਘਦਾ ਹੈਗਾ ਪਿੰਡ ਦੇ।
ਠੀਕ ਹੈ। ਠੀਕ ਹੈ। ਅੱਛਾ ਬਾਈ, ਵਪਾਰ ਦਾ ਕੰਮ ਫਿਰ ਪੁਰਾਣਾ ਹੀ ਹੈ?
ਹਾਂਜੀ ਹਾਂਜੀ, ਪੁਰਾਣਾ ਜੀ।
ਜਿਹੜੀ ਪਹਿਲੇ ਨੰਬਰ ਤੇ ਗਾਂ ਖੜੀ ਹੈ, ਕਿੰਨਵਾਂ ਸੂਆ ਸੂਈ ਹੈ ਬਾਈ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਕਦੀ ਸੂਈ ਹੈ ਇਹ?
ਇਹਨੂੰ ਅੱਜ ਦੂਜਾ ਦਿਨ ਹੀ ਹੈ ਸੂਈ ਨਹੀਂ।
ਕੱਲ ਹੀ ਸੂਈ ਹੈ?
ਹਾਂਜੀ ਹਾਂਜੀ, ਕੱਲ ਹੀ ਸੂਈ ਹੈਗੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਇਹਦੀ 80,000 ਕਰਦੇ ਆ।
80,000 ਡਿਮਾਂਡ ਆ ਦੋਸਤੋ, ਤੇ ਬੱਚਾ ਇਹਦੇ ਨਾਲ ਵੱਛੀ ਹੈ।
ਹਾਂ, ਡਿਮਾਂਡ ਵੱਛੀ ਆ।
ਸਾਹਮਣੇ ਤੁਸੀਂ ਦੇਖ ਲਓ, ਕ੍ਰਾਸ ਬਰੀਡ ਵੈੜ ਤੇ ਇਹਦੇ ਨਾਲ ਕ੍ਰਾਸ ਬਰੀਡ ਵੱਛੀ। ਤੋਰ ਦੇ ਬਾਈ।
ਬੱਚੀ
80,000 ਰੇਟ ਆ ਦੋਸਤੋ, ਤੇ ਗਰਮੀ ਦੀ ਰੁੱਤ 'ਚ ਚੰਗੀ ਰਹੂਗੀ ਕਿਉਂਕਿ ਗਰਮੀ ਇਹ ਘੱਟ ਮਨਾਉਂਦੀਆਂ। ਇਦਾਂ ਦਾ ਇਹਦਾ ਢਾਂਚਾ ਹੈ, ਕੱਦ ਕਾਠ ਸੋਹਣਾ, ਥਣ ਹੱਥੀਂ ਚਵਾਈ ਵਾਲੇ ਆ।
ਥਾਣ ਥੂਣ ਬਹੁਤ ਚੰਗਾ, ਕੱਲਾ ਕੱਲਾ ਲੱਗਿਆ ਜੀ।
ਸੋ ਵੇਖੋ ਸਟਰਕਚਰ, ਥੋੜਾ ਮੀਂਹ ਪੈ ਕੇ ਹਟਿਆ, ਥੱਲੋਂ ਥਾਂ ਗਿੱਲਾ ਹੈ, ਪਰ ਫਿਰ ਵੀ ਤੋਰ ਕੇ ਤੁਹਾਨੂੰ ਇਹ ਗਾਵਾਂ ਦਿਖਾ ਦਿਆਂਗੇ। ਲਿਆ ਬਾਈ ਵਾਪਸ। ਸੋ ਥਣ ਬਹੁਤ ਸੋਹਣੇ ਆ ਦੋਸਤੋ ਗਾਂ ਦੇ, ਮੋਟਾ ਥਣ ਹੱਥੀਂ ਚਵਾਈ ਵਾਲਾ ਲੱਗਾ ਹੈ। ਨਾ ਤਾਂ ਥਣ ਲੰਬਾ ਹੈ ਤੇ ਨਾ ਇਹ ਛੋਟਾ ਥਣ ਹੈ, ਪੂਰਾ ਵਧੀਆ ਪਰਫੈਕਟ ਰਹੂਗਾ ਹੱਥੀਂ ਚਵਾਈ ਵਾਸਤੇ।
ਹਾਂਜੀ।
ਫਿਕਸ ਜਿਹਾ ਹਵਾਨਾ ਹੈ, ਹਜੇ ਤਾਜ਼ੀ ਸੂਈ ਹੈ।
ਇਸ ਟਾਈਮ 12-13 ਲੀਟਰ ਤਾਂ ਬੋਲਾ ਹੋਊਗਾ ਤਿਆਰੀ।
ਅੱਛਾ,
ਦੁੱਧ 18-19 ਕਿਲੋ ਆਰਾਮ ਨਾਲ ਪਾਊਗੀ।
ਠੀਕ ਹੈ ਬਾਈ, ਸਹੀ ਹੈ।
ਬਾਕੀ ਅਗਲੇ ਦੀ ਸੇਵਾ ਤੇ ਆ। ਹਾਂਜੀ।
ਇਹਦੇ ਨਾਲ ਜਿਹੜੀ ਬਾਈ ਗਾਂ ਖੜੀ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ 6 ਮਹੀਨਿਆਂ ਦੀ ਪੂਰੀ ਕੰਪਲੀਟ ਹੋ ਗਈ, 7ਵਾਂ ਲੱਗ ਗਿਆ ਜੀ ਅੱਗੇ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਇਸ ਟਾਈਮ ਮੰਨ ਕੇ ਚਲੋ ਵੀ 4 ਲੀਟਰ ਹੋਊਗਾ, 5 ਲੀਟਰ ਹਾਂਜੀ ਹਾਂ, ਥਣ ਪਾਸ ਕਰਵਾਉਂਦੀ ਹੈਗੀ, ਥਣਾਂ ਦੀ ਹੈ ਵੀ ਓਕੇ ਹੈਗੀ, ਥਣ ਪਾਸ ਕਰਾਉਂਦੀ ਹੈ।
ਦੋਨਾਂ ਟਾਈਮਾਂ ਦਾ, ਜਾਣੀ ਥਣ ਪਾਸ ਕਰਾ ਦੂਗੀ। ਠੀਕ ਹੈ। ਰੇਟ ਕੀ ਰਹਿਣਾ?
ਇਹਦਾ ਰੇਟ 52,000 ਆ ਜੀ।
ਤੋਰ ਦੇ ਬਾਈ। ਦੋਸਤੋ 6 ਮਹੀਨਿਆਂ ਦੀ ਗੱਭਣ, ਸੱਤਵਾਂ ਲੱਗ ਗਿਆ, ਦੁੱਧ 5 ਕਿਲੋ ਬਾਈ ਹੋਰੀ ਦੱਸਦੇ ਹੈਗਾ। ਥਣ ਪਾਸ ਵਧੀਆ ਹੋ ਜਾਣਗੇ। 6ਵਾਂ ਮਹੀਨਾ, 6ਆਂ ਦੀ ਗੱਭਣ ਹੋ ਗਈ ਹੈ ਤਾਂ ਮਹੀਨਾ ਕੀ ਚੋਣੀ ਹੈ, ਡਰਾਈ ਤੁਸੀਂ ਕਰ ਦੇਣੀ ਇਹ। ਰੇਟ ਤੁਹਾਨੂੰ ਇਹਦਾ ਦੱਸਤਾ ਹੈ, ਜਿਹਨੂੰ ਪਸੰਦ ਆਵੇ, ਸੰਭੀ ਚੰਗੀ ਹੈ। ਲਿਆ ਬਾਈ।
ਹੁਣ ਤਾਂ ਖਾਲੀ ਹਵਾਨੇ ਦੇ ਹਿਸਾਬ ਤੇ ਤੁਸੀਂ ਇਹਨੂੰ ਦੇਖੋਗੇ, ਢਾਂਚਾ ਇਹਦਾ ਦੇਖ ਸਕਦੇ ਹੋ। ਬਾਕੀ 5 ਕਿਲੋ ਦੁੱਧ ਹਜੇ ਵੀ ਦੇ ਰਹੀ ਹੈ ਗਾਂ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਬਾਈ ਨਾਲ ਕਰ ਸਕਦੇ ਹੋ, ਨੰਬਰ ਜਿਹੜਾ ਉਹ ਸਕਰੀਨ ਤੇ ਚੱਲੀ ਜਾਂਦਾ।
ਬਾਕੀ ਅਗਲੇ ਤੇ ਡਿਪੈਂਡ ਹੁੰਦਾ, ਅਗਲਾ ਕਈ ਕਹਿੰਦਾ, ਉਹ ਕਹਿੰਦਾ ਦੁੱਧ ਤੋਂ ਕੀ ਲੈਣਾ, ਆਪਾਂ ਡਰਾਈ ਕਰ ਦਾਂਗੇ।
ਸਹੀ ਹੈ,
ਹੁਣ ਥਣ ਪਾਸ ਪੂਰੇ ਕਰਾਉਂਦੀ ਹੈਗੀ।
ਠੀਕ ਹੈ। ਸੋ ਦੋਸਤੋ, ਹਜੇ ਤਾਂ ਦੁੱਧ ਹੀ ਹੈਗਾ ਤਾਂ ਥਣ ਪਾਸ ਹੋਈ ਜਾਣੇ। ਇਹਦੇ ਨਾਲ ਜਿਹੜੀ ਗਾਂ ਖੜੀ ਹੈ ਬਾਈ,
ਇਹ ਸੂਈ ਹੈ ਜੀ, 10 ਕੁ ਦਿਨਾਂ ਦੀ ਸੂਈ ਆ।
ਕਿੰਨਾ ਕੁ ਦੁੱਧ ਹੋਊਗਾ?
ਹੋਊਗਾ ਇਹ ਥੱਲੇ 14 ਲੀਟਰ ਇਸ ਟਾਈਮ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 55,000 ਆ ਜੀ।
ਤੋਰੀ।
ਵੱਛੀ ਮਗਰ ਹੈਗੀ, ਸਾਹੀਵਾਲ ਬਰੀਡ ਦੀ ਵੱਛੀ ਹੈਗੀ।
ਠੀਕ ਹੈ। ਸੋ ਦੋਸਤੋ 14 ਲੀਟਰ ਦੁੱਧ ਹਾਜ਼ਰ ਹੈ, 55,000 ਰੇਟ ਹੈ।
ਆਪ ਗਾਂ ਕ੍ਰਾਸ ਹੈਗੀ, HF Ayrshire ਦੀ ਕ੍ਰਾਸ ਆ ਤੇ ਵੱਛੀ ਜਾਨੀ ਕਿ ਪੂਰੇ ਲਾਲ ਰੰਗ ਦੀ ਹੈਗੀ।
ਸੋ ਬਈ ਕ੍ਰਾਸ ਬਰੀਡ ਆ ਦੋਸਤੋ, ਐਰਸ਼ਾਇਰ ਨਹੀਂ ਕਵਾਂਗੇ ਤਾਂ ਵੀ ਕ੍ਰਾਸ ਬਰੀਡ ਹੈ ਇਹ। 14 ਲੀਟਰ ਇਸ ਟਾਈਮ ਦੁੱਧ ਕੋਈ ਵੀ ਭਰਾ ਚੋ ਕੇ ਲੈ ਜਾਓ ਜੇ। ਲਿਆਓ ਜੀ। ਇਹਦੇ ਨਾਲ ਵੀ ਵੱਛੀ ਹੈ ਬਈ?
ਹਾਂਜੀ,
ਸੋ ਦੋਸਤੋ, ਬੱਚਾ ਇਹਦੇ ਨਾਲ ਵੀ ਵੱਛੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ ਜਿੱਦਾਂ ਦਾ।
ਦੁੱਧ ਇਸ ਟਾਈਮ ਇੰਨਾ ਹੋਊਗਾ ਜੀ, 14 ਲੀਟਰ ਤਿਆਰ ਹੈਗਾ।
ਠੀਕ ਹੈ,
ਕਈ ਬੰਦਾ ਅਗਲਾ ਕਹਿੰਦਾ 14 ਹੋਊਗਾ ਤੇ ਹੋਊਗਾ 10, ਇੰਨਾ ਨਹੀਂ, 14 ਲੀਟਰ ਤਿਆਰ ਜਿਹੜਾ ਆਪਾਂ ਨੈਟ ਦੁੱਧ ਹੋਊਗਾ ਉਹੀ ਦੱਸਾਂਗੇ।
ਠੀਕ ਹੈ। ਇਹਦੇ ਨਾਲ ਜਿਹੜੀ ਗਾਂ ਖੜੀ ਹੈ ਬਈ ਵੱਡੇ ਕੱਦ ਕਾਠ 'ਚ,
ਇਹ ਗੱਭਣ ਹੈ ਜੀ ਤੇ ਘੱਟੋ ਘੱਟ ਵੀ ਦੱਸਣ ਮੁਤਾਬਕ ਤਾਂ 20 ਬਾਈ ਕਹਿੰਦੇ ਸੀ, ਆਪਾਂ ਮਹੀਨਾ ਤੱਕ ਕੇ ਲਏ, ਗਾਂ ਹਜੇ ਕੱਚੀ ਹੈਗੀ।
ਠੀਕ ਹੈ। ਸੋ ਦੋਸਤੋ, ਇੱਕ ਮਹੀਨਾ ਬਾਈ ਕਹਿੰਦਾ ਮੰਨ ਕੇ ਖਰੀਦੀ ਹੈ, ਹਜੇ ਕੱਚੀ ਹੈ। ਰੇਟ ਇਹਦਾ ਕੀ ਰੱਖੋਗੇ?
ਰੇਟ ਇਹਦਾ ਫੋਨ ਤੇ ਰੱਖਾਂਗੇ ਜੀ,
ਸੋ ਇਹਦਾ ਰੇਟ ਫੋਨ ਤੇ ਹੀ ਹੈ। ਕਈ ਵਾਰਾਂ ਦੋਸਤੋ ਇਹ ਦਿਨ 35 ਵੀ ਲੈ ਸਕਦੀ ਹੈ ਤੇ 25 ਤੇ ਵੀ ਸੂ ਸਕਦੀ ਹੈ। ਵੈਸੇ ਚੈੱਕ ਕਰਾਉਣੀ ਚਾਹੋ ਚੈੱਕ ਕਰਾ ਲਿਓ ਜੇ। ਲੰਬਾਈ ਫੁੱਲ ਹੈ, ਢਾਂਚਾ ਚੰਗਾ ਨਰੋਆ ਹੈ। ਵਪਾਰ ਦਾ ਕੰਮ ਆ ਤੇ ਇਹਨਾਂ ਕੋਲ ਵਪਾਰੀ ਭਰਾ ਵੀ ਬਹੁਤ ਆਉਂਦੇ ਆ। ਇਹ ਕੱਚੀ ਗਾਂ ਦਾ ਰੇਟ ਫੋਨ ਤੇ ਤਾਂ ਹੀ ਰੱਖਿਆ ਜਾਂਦਾ ਵੀ ਕਈ ਵਾਰਾਂ ਜੇ ਉਸ ਤਰ੍ਹਾਂ ਕਿਸੇ ਭਰਾ ਨੇ ਲਿਜਾ ਕੇ ਸਾਂਭਣੀ ਹੋਈ ਤਾਂ ਉਹ ਵੀ ਸਾਂਭ ਸਕਦਾ। ਬਹੁਤ ਵੱਡਾ ਢਾਂਚਾ ਤੇ ਫੁੱਲ ਨਰੋਈ ਹੈ। ਸੋ ਦੇਖੋ ਇਹਦਾ ਸਟਰਕਚਰ ਦੋਸਤੋ, ਫੁੱਲ ਹਾਈਟ ਲੈਂਥ ਵਾਲੀ ਹੈ ਤੇ ਇਹਦੇ ਹਵਾਨੇ ਤੇ ਨਾੜਾਂ ਹੁਣੇ ਚੰਗੀਆਂ ਦਿਸਦੀਆਂ, ਜਦੋਂ ਤਿਆਰ ਹੋ ਜੂਗੀ ਕਰਮ ਵਾਲੀ ਉਦੋਂ ਤਾਂ ਇਹਨੇ ਨਾੜਾਂ ਦਿਖਾਉਣੀਆਂ ਹੀ ਦਿਖਾਉਣੀਆਂ।
ਤਾਂ ਹੀ ਕੱਚੀ ਦਾ ਕੱਚੀ ਤੇ ਫੁੱਲ ਹੋਊਗਾ ਫੋਨ ਤੇ ਵੀ, ਇਹ ਨਹੀਂ ਕਿ ਤਾਂ ਹੀ ਦੱਸੇ ਕਿ ਤਿਆਰ ਕਰੀ ਹਨਾ, ਵੇਚਣੀ ਪੈਂਦੀ, ਠੰਡੀ ਐ, ਨਹੀਂ ਕੋਈ ਗੱਲ।
ਅੱਛਾ, ਸੋ ਠੀਕ ਹੈ, ਠੰਡੀ ਸੀਲ ਫੁੱਲ ਆ ਦੋਸਤੋ।
ਜਾਂ ਕਿਸੇ ਉਹ ਜੇ ਵੀਰ ਨੇ ਲੈਣੀ ਹੋਵੇ ਤੇ ਤਾਂ ਹੀ ਆਪਾਂ ਫੋਨ ਤੇ।
ਓਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਨਗ ਦੋਸਤੋ ਬਾਈ ਕੋਲ ਵਿਕਰੀ ਵਾਲੇ ਸੀ ਤੇ ਚਾਰ ਹੀ ਤੁਹਾਨੂੰ ਦਿਖਾਤੇ ਆ। ਤੁਸੀਂ ਆ ਕੇ ਦੇਖਿਓ, ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਕਰ ਲਿਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।